ਦੋਸਤੋ, ਕੀ ਹਾਲ ਚਾਲ ਹੈ? ਕਿੱਦਾਂ ਹੋ ਤੁਸੀਂ? ਉਮੀਦ ਕਰਦੀ ਹਾਂ ਕਿ ਤੁਸੀਂ ਸਭ ਆਪਣੇ ਆਪਣੇ ਘਰ 'ਚ ਬਹੁਤ ਵਧੀਆ ਹੋਵੋਗੇ ਤੇ ਤੰਦਰੁਸਤ ਹੋਵੋਗੇ। ਤਾਂ ਅੱਜ ਮੈਂ ਬਲੌਗ ਦਾ ਸਟਾਰਟਿੰਗ ਕਰਨ ਜਾ ਰਹੀ ਹਾਂ। ਤਾਂ ਮੈਂ ਆਪਣਾ ਸਾਰਾ ਕੰਮ ਕਰ ਲਿਆ ਵਾ ਤੇ ਮੈਂ ਖਾਣਾ ਵਾਣਾ ਖਾ ਲਿਆ ਵਾ। ਹੁਣ ਮੈਂ ਜਾ ਰਹੀ ਹਾਂ ਉੱਪਰ ਧੁੱਪ ਸੇਕਣ। ਧੁੱਪ ਦੇ ਵਿੱਚ ਥੋੜ੍ਹਾ ਚਿਰ ਬਹੂੰਗੀ, ਨਾਲੇ ਬਾਬਾ ਜੀ ਦਾ ਪਾਠ ਕਰੂੰਗੀ। ਉਸ ਤੋਂ ਬਾਅਦ ਮੈਂ ਫ੍ਰੀ ਹੋ ਕੇ ਨੀਚੇ ਆ ਜਾਊਂਗੀ। ਉਸ ਤੋਂ ਬਾਅਦ ਮੇਰੇ ਸਕੂਲੋਂ ਆ ਜਾਣੇ ਬੱਚੇ। ਜੋ ਬੱਚੇ ਸਕੂਲੋਂ ਆਉਣਗੇ ਤਾਂ ਉਹਨਾਂ ਨੂੰ ਖਾਣਾ ਦਊਂਗੀ, ਫਿਰ ਉਹ ਖਾਣਾ ਖਾ ਕੇ ਚੱਲ ਜਾਣਗੇ ਟਿਊਸ਼ਨ 'ਤੇ। ਫਿਰ ਮੈਂ ਇੱਦਾਂ ਹੀ ਆਪਦੇ ਸ਼ਾਮ ਦੇ ਕੰਮ ਨੂੰ ਲੱਗ ਜੂੰਗੀ ਅਤੇ ਸ਼ਾਮ ਨੂੰ ਜੋ ਵੀ ਸਬਜ਼ੀ ਬਣਾਉਂਗੀ, ਤੁਹਾਡੇ ਨਾਲ ਰੈਸਪੀ ਸ਼ੇਅਰ ਕਰੂੰਗੀ। ਤਾਂ ਗਾਇਜ਼, ਇੱਦਾਂ ਹੀ ਆਪਣਾ ਪਿਆਰ ਦਿੰਦੇ ਰਹੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ। ਜਿੱਦਾਂ ਜਿੱਦਾਂ ਤੁਸੀਂ ਮੇਰੇ ਵੀਡੀਓ ਨੂੰ ਵਧਾਉਂਦੇ ਰਹੋਗੇ, ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਤੇ ਮੇਰੀ ਉਮੀਦਾਂ ਹੋਰ ਵੀ ਵਧਣਗੀਆਂ। ਮੈਂ ਤੁਹਾਡੇ ਵਾਸਤੇ ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੀ ਰਵਾਂਗੀ। ਤਾਂ ਗਾਇਜ਼, ਮੈਨੂੰ ਇੱਦਾਂ ਹੀ ਆਪਣਾ ਪਿਆਰ ਦਿੰਦੇ ਰਹੋ। ਗਾਇਜ਼, ਜ਼ਰੂਰ ਮੇਰੀ ਜੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਮੈਨੂੰ ਕਮੈਂਟ ਕਰਿਆ ਕਰੋ, ਜਿੱਥੋਂ ਮੈਨੂੰ ਖੁਸ਼ੀ ਹੁੰਦੀ ਹੈ ਕਿ ਮੈਨੂੰ ਪਤਾ ਲੱਗਦਾ ਕਿ ਤੁਹਾਨੂੰ ਮੇਰਾ ਕੀ ਵੀਡੀਓ ਅੱਛੀ ਲੱਗਦੀ ਹੈ ਕਿ ਨਹੀਂ ਅੱਛੀ ਲੱਗਦੀ। ਇਸ ਲਈ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ, ਅੱਛੇ ਅੱਛੇ ਕਮੈਂਟ ਕਰਿਆ ਕਰੋ। ਗਾਇਜ਼, ਮੇਰੇ ਵਾਸਤੇ ਤੁਹਾਡਾ ਇਹੀ ਪਿਆਰ ਬਹੁਤ ਜ਼ਰੂਰੀ ਆ ਤੇ ਮੈਨੂੰ ਅੱਗੇ ਲੈ ਕੇ ਤੁਸੀਂ ਹੀ ਜਾਣਾ ਵਾ। ਗਾਇਜ਼, ਜਿੱਦਾਂ ਲੋਕਾਂ ਨੂੰ ਲੈ ਕੇ ਗਏ, ਉੱਦਾਂ ਮੈਨੂੰ ਵੀ ਅੱਗੇ ਲੈ ਕੇ ਜਾਓ ਔਰ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਗਾਇਜ਼, ਪਲੀਜ਼ ਗਾਇਜ਼, ਸਪੋਰਟ ਕਰੋ ਮੈਨੂੰ। ਨਹਾ ਲਿਆ ਵਾ ਤੇ ਆਪਣਾ ਸਾਰਾ ਕੰਮ ਕਰ ਲਿਆ ਵਾ ਤੇ ਮੈਂ ਹਾਲੇ ਆਪਣਾ ਸਿਰ ਵਾਹੁਣਾ ਵਾ। ਤੇ ਦੇਖੋ ਗਾਇਜ਼, ਮੈਂ ਆਪਣੀ ਜੋਤ ਵੀ ਜਗਾ ਲਈ ਆ, ਜੈ ਵੀ ਕਰ ਲਈ ਆ ਪਰਮਾਤਮਾ ਦੀ। ਤੇ ਦੇਖੋ, ਹੁਣ ਮੈਂ ਥੋੜ੍ਹਾ ਜਿਹਾ ਟਾਈਮ ਆਪਣਾ ਥੋੜ੍ਹਾ ਜਿਹਾ ਚਾਏ ਪਾਣੀ। ਸੋ ਗਾਇਜ਼, ਇਹ ਕੱਲ੍ਹ ਮੈਂ ਬਣਾਏ ਸੀ ਰਾਜਮਾ, ਤੋਂ ਜਿਹੜੇ ਮੇਰੇ ਰਾਜਮਾ ਪਏ ਸੀ ਤੇ ਮੈਨੂੰ ਦਿਲ ਕਰ ਰਿਹਾ ਸੀ ਕਿ ਮੈਂ ਥੋੜ੍ਹੇ ਜਿਹੇ ਚੌਲ ਬਣਾਉਣਾ, ਤੇ ਮੈਂ ਨਾਸ਼ਤੇ 'ਚ ਆਪਣੇ ਵਾਸਤੇ ਥੋੜ੍ਹੇ ਚਾਵਲ ਬਣਾ ਲਏ ਤੇ ਰਾਜਮਾ ਚਾਵਲ ਨਾਲ ਆਪਾਂ ਕਰਾਂਗੇ ਨਾਸ਼ਤਾ। ਆਪਾਂ ਨੂੰ ਸਾਫ਼ ਕਰਾਂਗੇ, ਸਾਫ਼ ਕਰਕੇ ਫਿਰ ਆਪਾਂ ਜਾਵਾਂਗੇ ਉੱਪਰ। ਉੱਪਰ ਜਾ ਕੇ ਕਰਾਂਗੇ ਆਪਾਂ ਪਾਠ ਤੇ ਆਪਾਂ ਥੋੜ੍ਹਾ ਜਿਹਾ ਆਪਣਾ ਕੰਮ ਕਰ ਲਈਏ, ਫਿਰ ਆਪਾਂ ਜਾਂਦੇ ਹਾਂ ਉੱਪਰ। ਗਾਇਜ਼, ਮੈਂ ਆਪਣਾ ਕਿਚਨ ਵੀ ਕਲੀਨ ਕਰ ਲਿਆ। ਦੇਖੋ, ਮੇਰੇ ਬਰਤਨ ਵੀ ਸਾਫ਼ ਹੋ ਗਏ ਆ ਤੇ ਹੁਣ ਆਪਾਂ ਜਾਵਾਂਗੇ ਉੱਪਰ, ਆਪਣਾ ਜਾ ਕੇ ਕਰਾਂਗੇ ਪਾਠ। ਆਪਣੀ ਰਸੋਈ ਆਪਾਂ ਕਿਚਨ ਸਾਫ਼ ਕਰ ਚੁੱਕੇ ਆ।
ਸ਼ਾਮ 'ਚ ਹੀ ਮੈਂ ਧੁੱਪ 'ਚ ਨਹੀਂ ਸੁਕਾਈਆਂ, ਛਾਵੇਂ ਹੀ ਸੁਕਾਈਆਂ। ਤਾਂ ਫੁੱਲ ਦੀਆਂ ਥੋੜ੍ਹੀਆਂ ਜਿਹੀਆਂ ਪੰਖੜੀਆਂ ਸੁਕਾਈਆਂ ਹੋਈਆਂ। ਇਹ ਗੁਲਾਬ ਦੇ ਫੁੱਲ ਆ, ਇਹ ਬਹੁਤ ਹੀ ਵਧੀਆ ਹੁੰਦੇ ਆ ਤੇ ਮੈਂ ਇਹਨਾਂ ਨੂੰ ਸੁਕਾ ਕੇ ਥੋੜ੍ਹਾ ਜਿਹਾ ਰੱਖਿਆ ਹੋਇਆ ਵਾ। ਇਹਨਾਂ ਦਾ ਮੈਂ ਪੈਕ ਬਣਾਉਂਦੀ ਆ, ਜਿਹਦੀ ਜਾਣਕਾਰੀ ਮੈਂ ਤੁਹਾਨੂੰ ਅੱਗੇ ਦਊਂਗੀ। ਇਹਦਾ ਪੈਕ ਬਣਾਉਣਾ ਜੇ ਅਗਰ ਤੁਹਾਨੂੰ ਅੱਛਾ ਲੱਗਾ ਤਾਂ ਮੈਨੂੰ ਜ਼ਰੂਰ ਦੱਸਿਓ। ਤੇ ਇਹਦੇ ਨਾਲ ਸਕਿਨ 'ਤੇ ਬੜਾ ਗਲੋ ਆਉਂਦਾ। ਇਹਦੇ ਵਿੱਚ ਆਪਾਂ ਇੱਕ ਦੋ ਚੀਜ਼ਾਂ ਮਿਕਸ ਕਰਾਂਗੇ ਔਰ ਉਹਦਾ ਪੈਕ ਬਣਾ ਕੇ ਲਾਵਾਂਗੇ। ਇਹ ਵੀ ਤੁਹਾਨੂੰ ਦੱਸੂੰਗੀ ਕਿੱਦਾਂ ਬਣਾਉਣਾ ਤੇ ਕਿੱਦਾਂ ਲਾਉਣਾ। ਤੇ ਇੱਦਾਂ ਮੈਂ ਥੋੜ੍ਹੀਆਂ ਪੰਖੜੀਆਂ ਗੁਲਾਬ ਦੀਆਂ ਸੁਕਾ ਕੇ, ਵੈਸੇ ਇਹਦਾ ਗੁਲਾਬ ਜਲ ਵੀ ਬਣਾ ਸਕਦੇ ਹਾਂ ਆਪਾਂ ਘਰ, ਪਰ ਮੈਂ ਗੁਲਾਬ ਜਲ ਨਹੀਂ ਬਣਾਉਂਦੀ। ਇੱਦਾਂ ਪੰਖੜੀਆਂ ਸੁਕਾ ਕੇ ਰੱਖਣੀਆਂ ਸੌਖੀਆਂ ਵਾ, ਇਹਨਾਂ ਨੂੰ ਜਿੱਦਾਂ ਮਰਜ਼ੀ ਰੱਖ ਸਕਦੇ ਆ ਤੇ ਜਦੋਂ ਜੀਅ ਕਰਦਾ ਉਦੋਂ ਯੂਜ਼ ਕਰ ਸਕਦੇ ਆ। ਆਪਾਂ ਇਹਨਾਂ ਨੂੰ ਡੱਬੇ 'ਚ ਵੀ ਪਾ ਕੇ ਰੱਖ ਸਕਦੇ, ਇਹਨਾਂ ਨੂੰ ਕੁਛ ਨਹੀਂ ਹੋਊਗਾ। ਇਹ ਬਹੁਤ ਹੀ ਕੰਮ ਦੀਆਂ ਚੀਜ਼ ਹੈ ਤੇ ਜ਼ਰੂਰ ਆ ਤੁਸੀਂ ਵੀ ਇਹ ਅਜਮਾ ਕੇ ਵੇਖਿਓ। ਸਤਿ ਸ਼੍ਰੀ ਅਕਾਲ ਗਾਈਜ਼, ਮੈਂ ਆ ਗਈ ਹਾਂ ਛੱਤ ਦੇ ਉੱਪਰ। ਹੁਣ ਮੈਂ ਇੱਥੇ ਬਹਿੂੰਗੀ ਥੋੜ੍ਹਾ ਚਿਰ ਧੁੱਪ ਦੇ ਵਿੱਚ। ਫਿਰ ਮੈਂ ਆਪਣੀ ਧੁੱਪ ਸੇਕਣ ਤੋਂ ਬਾਅਦ ਥੋੜ੍ਹਾ ਜਿਹਾ ਟਾਈਮ ਬਹਿ ਕੇ ਫਿਰ ਮੈਂ ਆਪਣੇ ਬਾਬਾ ਜੀ ਦਾ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰਨਾ ਵਾ। ਤਾਂ ਮੇਰਾ ਟਾਈਮ ਹੋਣ ਵਾਲਾ ਵਾ, ਫਿਰ ਮੈਂ ਆਪਣਾ ਪਾਠ ਕਰੂੰਗੀ। ਉਸ ਤੋਂ ਬਾਅਦ ਮੈਂ ਨੀਚੇ ਚੱਲ ਜਾਣਾ, ਫਿਰ ਮੇਰੇ ਬੱਚੇ ਆ ਜਾਣੇ ਆ ਤੇ ਫਿਰ ਉਹਨਾਂ ਵਾਸਤੇ ਮੈਂ ਖਾਣਾ ਪਾਣਾ ਬਣਾ ਕੇ ਉਹਨਾਂ ਨੂੰ ਟਿਊਸ਼ਨ ਤੋਰੂੰਗੀ। ਤੋ ਇੱਦਾਂ ਹੀ ਮੇਰਾ ਬਲੌਗ ਚੱਲਦਾ ਰਹੂਗਾ। ਤੇ ਤੁਸੀਂ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਮੇਰੀ ਵੀਡੀਓ ਜ਼ਰੂਰ ਦੇਖਿਆ ਕਰੋ, ਮੈਨੂੰ ਵੀ ਸਪੋਰਟ ਕਰਿਆ ਕਰੋ ਔਰ ਅੱਗੇ ਲੈ ਕੇ ਜਾਓ। ਮੈਂ ਵੀ ਤੁਹਾਡੇ ਨਾਲ ਅੱਗੇ ਜਾਣਾ ਚਾਹੁੰਦੀ ਹਾਂ। ਅੱਛਾ ਲੱਗਦਾ ਮੈਨੂੰ ਜਦੋਂ ਤੁਸੀਂ ਮੇਰੀ ਵੀਡੀਓ ਵੇਖ ਕੇ ਕਮੈਂਟ ਕਰਦੇ ਹੋ, ਮੈਨੂੰ ਬਹੁਤ ਵਧੀਆ ਲੱਗਦਾ ਵਾ। ਤੇ ਸੋ ਅੱਜ ਬਹੁਤ ਸੋਹਣੀ ਧੁੱਪ ਲੱਗੀ ਔਰ ਸਾਥ ਵਿੱਚ ਹਵਾ ਵੀ ਬੜੀ ਸੋਹਣੀ ਚੱਲਦੀ ਪਈ ਆ, ਸੌਂਦੀ ਸੌਂਦੀ ਹਵਾ ਚੱਲਦੀ ਪਈ ਆ। ਦੇਖੋ ਗਾਇਸ, ਤੁਹਾਨੂੰ ਦਿਖਾਉਂਦੀ ਆ, ਹਵਾ ਵੀ ਚੱਲਦੀ ਪਈ। ਲੱਗੇ ਹੋਏ ਆ ਪੌਦੇ, ਪੇੜ ਲੱਗਾ ਹੋਇਆ ਕਿੰਨਾ ਵੱਡਾ ਵੇਖੋ, ਤੇ ਟਾਹਣੀਆਂ ਕਿੱਦਾਂ ਹਿਲਦੀਆਂ ਪਈਆਂ ਵਾ। ਤਾਂ ਇੱਥੇ ਹਵਾ ਵੀ ਅੱਜ ਬਹੁਤ ਵਗਦੀ ਪਈ ਆ। ਤੇ ਦੇਖੋ ਗਾਇਸ, ਤੁਸੀਂ ਦੇਖ ਸਕਦੇ ਹੋ ਹਵਾ ਕਿੰਨੀ ਚੱਲਦੀ ਪਈ ਆ ਔਰ ਧੁੱਪ ਵੀ ਬੜੀ ਸੋਹਣੀ ਲੱਗੀ ਹੋਈ ਹੈ। ਇੱਧਰੋਂ ਠੰਡੀ ਠੰਡੀ ਹਵਾ, ਪਹਾੜਾਂ ਦੇ ਵਿੱਚ ਬਰਫ਼ ਪਈ ਹੋਈ ਆ, ਜਿਹਦੇ ਕਰਕੇ ਠੰਡੀ ਹਵਾ ਬੜੀ ਆ ਰਹੀ ਆ। ਠੰਡੀ ਹਵਾ ਚੱਲਦੀ ਪਈ ਧੁੱਪ ਦੇ ਨਾਲ ਨਾਲ। ਤੇ ਦੇਖੋ ਗਾਇਜ਼, ਮੈਂ ਧੁੱਪ ਦਾ ਆਨੰਦ ਮਾਣ ਰਹੀ ਸੀ, ਨਾਲੇ ਬੱਚੇ ਦੇਖ ਰਹੀ ਸੀ ਕਿ ਬੱਚੇ ਸਕੂਲੋਂ ਆ ਗਏ ਕਿ ਨਹੀਂ। ਤੇ ਇੰਨੇ ਨੂੰ ਹਾਥੀ ਵਾਲਾ ਆ ਗਿਆ ਗਲੀ ਦੇ ਵਿੱਚ ਤੇ ਮੈਂ ਹਾਥੀ ਵਾਲੇ ਦੀ ਵੀਡੀਓ ਬਣਾਉਣ ਲੱਗ ਪਈ। ਤੇ ਜਿਹੜੇ ਸਾਡੇ ਸਾਹਮਣੇ ਗਵਾਂਢੀ ਸੀ, ਉਹ ਆਪਣਾ ਬੱਚਾ ਲੈ ਕੇ ਨੀਚੋਂ ਦੀ ਨਿਕਲਣ ਲੱਗ ਪਏ। ਕਹਿੰਦੇ ਜਾਂਦੇ ਆ ਕਿ ਜਦ ਹਾਥੀ ਦੇ ਥੱਲਿਓਂ ਬੱਚਾ ਲੈ ਕੇ ਜਾਂ ਕੋਈ ਵੀ ਨਿਕਲੇ ਤੇ ਸਾਰੇ ਕਸ਼ਟ ਵਗੈਰਾ, ਦੁੱਖ ਦਲਿੱਦਰ ਦੂਰ ਹੋ ਜਾਂਦੇ ਆ, ਤੇ ਇਹ ਲੋਕਾਂ ਦੀ ਮਾਨਤਾ। ਤੇ ਦੇਖੋ ਗਾਇਜ਼, ਕਿੰਨਾ ਵੱਡਾ ਹਾਥੀ ਆਇਆ ਸੀ ਸਾਡੀ ਗਲੀ ਵਿੱਚ। ਤੇ ਇੰਨੇ ਨੂੰ ਵਰਦਾਨ ਹੁਣੀ ਸਕੂਲੋਂ ਆ ਗਏ ਸੀ ਤੇ ਉਹਨਾਂ ਨੇ ਕੱਪੜੇ ਚੇਂਜ ਕਰ ਲਏ। ਵਰਦਾਨ ਬਹੁਤ ਹੀ ਸ਼ਰਾਰਤੀ ਬੱਚਾ ਹੈ ਤੇ ਆਦਤਾਂ ਹੀ ਇਹਨਾਂ ਨੇ ਕੱਪੜੇ ਚੇਂਜ ਕਰਕੇ ਆਪਣਾ ਖੇਲਣ ਲੱਗ ਪਿਆ ਬੈਟ ਬਾਲ ਤੋਂ। ਇਹਨੇ ਬਾਲ ਇੱਧਰ ਉੱਧਰ ਸੁੱਟਣ ਲੱਗ ਪਿਆ। ਮੈਂ ਇਹਨੂੰ ਡਾਂਟਿਆ, ਮੈਂ ਕਿਹਾ, ਵਰਦਾਨ ਬੇਟਾ, ਇੱਧਰ ਉੱਧਰ ਲੱਗ ਜਾਏਗੀ, ਇਹ ਨਹੀਂ ਮੇਰੀ ਗੱਲ ਮੰਨਦਾ। ਤੇ ਪਰ ਇਹ ਮੁੰਡਾ ਬਹੁਤ ਸ਼ੈਤਾਨ ਆ। ਤੇ ਦੇਖੋ ਗਾਇਜ਼, ਕਿੱਦਾਂ ਖੇਲਦਾ ਪਿਆ ਵਾ। ਫਿਰ ਇਹਦੇ ਪਾਪਾ ਆਉਣ ਵਾਲੇ ਸੀ, ਮੈਂ ਕਿਹਾ ਸੀ ਇਹਦੇ ਪਾਪਾ ਆਉਣ ਵਾਲੇ, ਟਿਊਸ਼ਨ ਜਾਣਾ ਵਾ, ਜਲਦੀ ਕਰੋ, ਤਿਆਰ ਹੋ ਜਾਓ। ਤੇ ਇਸ਼ੂ ਆਪਣੇ ਕੱਪੜੇ ਪਾ ਰਹੀ ਸੀ ਤੇ ਵਰਦਾਨ ਆਪਣੇ ਖੇਲਣ 'ਚ ਮਸਤ ਹੋਇਆ ਹੋਇਆ ਸੀ। ਇੰਨੇ ਨੂੰ ਅਸੀਂ ਬਾਹਰ ਜਾ ਕੇ ਇਹਦੇ ਪਾਪਾ ਨੂੰ ਦੇਖਣ ਲੱਗ ਪਏ। ਕੋਈ ਨਹੀਂ ਆਵੇ। ਇਹ ਬਹੁਤ ਹੀ ਸ਼ਰਾਰਤੀ ਬੱਚਾ, ਤੁਸੀਂ ਵੇਖ ਹੀ ਲਿਆ। ਤੇ ਇੱਧਰ ਹੁਣ ਮੈਂ ਬਣਾ ਰਹੀ ਹਾਂ ਬੇਸਣ ਵਾਲਾ ਪੂੜਾ। ਸ਼ਾਮੀ ਬੱਚੇ ਘਰ ਆਏ ਸੀ ਤੇ ਮੈਂ ਕਿਹਾ ਰੈਸਪੀ ਦਿੱਤੀ ਜਾਵੇ। ਤੇ ਇਹ ਐਗ ਵਰਗਾ ਬਣਦਾ, ਜਿਹੜੇ ਐਗ ਨਹੀਂ ਖਾਂਦੇ ਉਹਨਾਂ ਵਾਸਤੇ ਇਹ ਪੂੜਾ ਬੜਾ ਵਧੀਆ ਹੈ ਤੇ ਬਹੁਤ ਟੇਸਟੀ ਬਣਦਾ ਹੈ।
ਤੇ ਮੈਨੇ ਵੇ ਵੇਸਣ ਲਿਆ ਤਾਂ ਉਹਦੇ ਵਿੱਚ ਥੋੜ੍ਹੀ ਜਿਹੀ ਇੱਕ ਚਮਚ ਵੱਡੇ ਵਾਲਾ ਸੂਜੀ ਦਾ ਪਾਇਆ ਸੀ, ਬਾਕੀ ਵੇਸਣ ਇੱਕ ਕਟੋਰੀ ਪਾਈ ਸੀ। ਜਿੰਨਾ ਤੁਸੀਂ ਆਪਣੇ ਪਰਿਵਾਰ ਵਾਸਤੇ ਪੂੜੇ ਬਣਾਉਣਾ ਚਾਹੁੰਦੇ ਹੋ, ਉਨਾ ਤੁਸੀਂ ਵੇਸਣ ਪਾ ਸਕਦੇ ਹੋ। ਮੈਂ ਇਹਦੇ ਵਿੱਚ ਇੱਕ ਕਟੋਰੀ ਵੇਸਣ ਦੀ ਪਾਈ ਸੀ ਅਤੇ ਵਿੱਚ ਮੈਂ ਪਾਣੀ ਪਾ ਤਾ। ਇੱਕ ਕੱਪ ਮੇਰਾ ਪਾਣੀ ਦਾ ਸਟੀਲ ਦਾ ਲੱਗ ਗਿਆ ਸੀ ਅਤੇ ਇਹਦੇ ਵਿੱਚ ਮੈਂ ਵਿੱਚ ਨਮਕ, ਮਿਰਚ, ਮਸਾਲਾ ਸਾਰਾ ਕੁਛ ਰਲਾ ਤਾ ਸੀ। ਰੈੱਡ ਮਿਰਚ, ਰੈੱਡ ਚਿੱਲੀ ਲਾਈ ਸੀ, ਲਾਲ ਮਿਰਚ, ਪਰ ਥੋੜ੍ਹੀ ਲਾਈ ਸੀ, ਬੱਚਿਆਂ ਨੇ ਖਾਣਾ ਸੀ, ਇਸ ਲਈ ਮੈਂ ਉਹਨਾਂ ਵਾਸਤੇ ਥੋੜ੍ਹਾ ਲਾਈਟ ਹੀ ਰੱਖਿਆ ਕਿਉਂਕਿ ਉਹ ਜ਼ਿਆਦਾ ਤਿੱਖਾ ਨਹੀਂ ਖਾਂਦੇ। ਅਤੇ ਇਹਦੇ ਵਿੱਚ ਮੈਂ ਨਮਕ, ਮਿਰਚ, ਮਸਾਲਾ ਜੋ ਵੀ ਤੁਸੀਂ ਐਡ ਕਰਨਾ ਚਾਹੁੰਦੇ ਕਰ ਸਕਦੇ ਹੋ। ਤੁਸੀਂ ਈਨੋ ਵੀ ਇਹਦੇ ਵਿੱਚ ਪਾ ਸਕਦੇ ਹੋ, ਪਰ ਮੈਂ ਈਨੋ ਨਹੀਂ ਪਾਈ। ਈਨੋ ਨਾਲ ਇਹ ਹੋਰ ਵੀ ਫਲੱਫੀ ਹੋ ਜਾਂਦਾ ਹੈ, ਪਰ ਮੈਂ ਇਹਨੂੰ ਇੱਦਾਂ ਹੀ ਹੈਲਦੀ ਬਣਾਇਆ ਸੀ। ਇਹ ਬਹੁਤ ਹੀ ਖਾਣ ਵਾਸਤੇ, ਸਿਹਤ ਵਾਸਤੇ ਚੰਗਾ ਔਰ ਬੱਚਿਆਂ ਨੂੰ ਬਣਾ ਕੇ ਦਿਓ, ਬਹੁਤ ਚੰਗਾ ਵਾ ਬੱਚਿਆਂ ਵਾਸਤੇ ਵੀ। ਤੋ ਸ਼ਾਮ ਦਾ ਟਾਈਮ ਸੀ ਅਤੇ ਮੈਂ ਕਿਹਾ ਚੱਲ ਸਨੈਕਸ ਵਾਂਗੂ ਇੱਕ ਬੱਚਿਆਂ ਦੇ ਵਾਸਤੇ ਪੂੜੇ ਬਣਾ ਦਿੰਦੀ, ਨਾਲੇ ਤੁਹਾਨੂੰ ਵੀ ਵੀਡੀਓ ਬਣਾ ਕੇ ਦਿਖਾ ਦਿੰਦੀ ਹਾਂ ਕਿ ਇਹ ਪੂੜੇ ਬਹੁਤ ਹੀ ਟੇਸਟੀ ਅਤੇ ਸਵਾਦ ਬਣੇ ਸੀ। ਅਤੇ ਦੇਖੋ ਗਾਈਜ਼, ਮੈਂ ਇਹਨੂੰ ਮਟੀਰੀਅਲ ਨੂੰ ਘੋਲ ਕੇ ਪੰਦਰਾਂ ਮਿੰਟ ਵਾਸਤੇ ਰੈਸਟ ਵਾਸਤੇ ਰੱਖਤਾ ਸੀ ਢੱਕ ਕੇ ਅਤੇ ਪੰਦਰਾਂ ਮਿੰਟ ਬਾਅਦ ਮੈਂ ਤਵਾ ਗਰਮ ਕੀਤਾ ਅਤੇ ਮੇਰਾ ਉਹ ਮਟੀਰੀਅਲ ਜਿਹੜਾ ਉਹ ਵੀ ਰੈਸਟ ਹੋ ਗਈ ਹੋਈ ਸੀ, ਉਹਨੂੰ ਪੰਦਰਾਂ ਮਿੰਟ ਹੋ ਗਏ ਸੀ ਉਹਨੂੰ ਭਿੱਜੇ ਹੋਏ ਨੂੰ। ਅਤੇ ਹੁਣ ਆਪਾਂ ਤਵਾ ਗਰਮ ਕਰਕੇ ਇਹਦੇ ਉੱਤੇ ਘੋਲ ਬਣਾਇਆ ਜਿਹੜਾ ਉਹ ਲਾਵਾਂਗੇ, ਸਾਰੇ ਪਾਸੇ ਇਹਨੂੰ ਫੈਲਾਵਾਂਗੇ ਚਮਚ ਦੀ ਸਹਾਇਤਾ ਨਾਲ, ਹੌਲੀ ਹੌਲੀ ਇਹਨੂੰ ਫੈਲਾਵਾਂਗੇ ਅਤੇ ਆਪਣਾ ਬਹੁਤ ਹੀ ਵਧੀਆ ਪੂੜਾ ਫੈਲ ਜਾਏਗਾ ਅਤੇ ਬੜਾ ਹੀ ਵਧੀਆ ਬਣੇਗਾ, ਬਹੁਤ ਸਵਾਦ ਬਣਦਾ ਏ। ਇੱਕ ਵਾਰੀ ਬਣਾ ਕੇ ਜ਼ਰੂਰ ਟਰਾਈ ਕਰਕੇ ਵੇਖਿਓ ਮੇਰੇ ਵਾਂਗੂ। ਇਹਦੇ ਵਿੱਚ ਇੱਕ ਚਮਚ ਮੈਂ ਸੂਜੀ ਦਾ ਪਾਇਆ ਸੀ, ਜਿਹਦੇ ਨਾਲ ਇਹ ਹੋਰ ਵੀ ਕ੍ਰਿਸਪੀ ਔਰ ਸਵਾਦ ਬਣਦਾ। ਇਹ ਜਿਵੇਂ ਐਗ ਵਾਲਾ ਪੂੜਾ ਹੁੰਦਾ ਅੰਡੇ ਦਾ, ਜਿਹੜੇ ਅੰਡਾ ਨਹੀਂ ਖਾਂਦੇ ਉਹਨਾਂ ਵਾਸਤੇ ਇਹ ਅੰਡੇ ਵਰਗਾ ਹੀ ਟੇਸਟ ਦਿੰਦਾ ਹੈ, ਪਰ ਵਧੀਆ ਬਣਦਾ ਵਾ। ਅਤੇ ਵੇਖੋ ਗਾਈਜ਼, ਬਣਾ ਕੇ ਅਤੇ ਖਾ ਕੇ ਵੇਖਿਓ, ਬੜਾ ਹੀ ਸਵਾਦ ਬਣਦਾ ਵਾ। ਇਹਦੇ ਵਿੱਚ ਆਪਾਂ ਹਰੀ ਮਿਰਚ ਵੀ ਕੱਟ ਕੇ ਪਾ ਸਕਦੇ ਹਾਂ ਬਰੀਕ ਬਰੀਕ, ਜੋ ਵੀ ਤੁਹਾਡਾ ਦਿਲ ਕਰਦਾ, ਧਨੀਆ ਵਗੈਰਾ ਸਾਰਾ ਕੁਛ ਆਪਾਂ ਪਾ ਸਕਦੇ ਹਾਂ। ਪਰ ਮੇਰੇ ਬੱਚੇ ਨਾ ਹਰੀ ਮਿਰਚ ਨਾ ਧਨੀਆ 'ਚ ਇਹਦੇ ਵਿੱਚ ਖਾਂਦੇ ਆ ਅਤੇ ਇਸ ਲਈ ਮੈਂ ਉਹਨਾਂ ਕਰਕੇ ਸਿੰਪਲ ਬਣਾਏ ਸੀ। ਤੋ ਦੇਖਿਓ ਗਾਈਜ਼, ਕਿੱਡੇ ਵਧੀਆ ਪੂੜੇ ਬਣ ਕੇ ਤਿਆਰ ਹੋ ਗਏ ਆ। ਉੱਪਰ ਆਪਾਂ ਇਹਨੂੰ ਦੇਸੀ ਘਿਓ ਲਾ ਕੇ ਚੰਗੀ ਤਰ੍ਹਾਂ ਇਹਨੂੰ ਚੋਪੜ ਦੇਵਾਂਗੇ ਅਤੇ ਫਿਰ ਬੱਚੇ ਬੜੇ ਹੀ ਖੁਸ਼ ਹੋ ਕੇ ਖਾ ਲੈਣਗੇ। ਅਤੇ ਇੱਧਰ ਦੇਖੋ, ਪਹਿਲਾਂ ਇਸ਼ੂ ਦਾ ਰਿਐਕਸ਼ਨ ਕੀ ਸੀ ਕਿ ਇਹ, ਅਤੇ ਫਿਰ ਬਾਅਦ ਵਿੱਚ ਇਹਨੇ ਬੜੇ ਮਜ਼ੇ ਨਾਲ ਖਾਧੇ। ਦੇਖੋ ਗਾਈਜ਼।
चलो और किसी के पास जाता हूँ अब। बस अंकल जी पैसे दे दीजिए। तो
ਇੱਦਾਂ ਹੀ ਕਰਕੇ ਮੈਂ ਸਾਰੇ ਪੂੜੇ ਤਿਆਰ ਕਰ ਲਏ ਸੀ। ਪੂੜੇ ਬੜੇ ਹੀ ਸਵਾਦ ਬਣੇ, ਬੱਚਿਆਂ ਨੇ ਖੁਸ਼ ਹੋ ਕੇ ਖਾ ਲਏ ਅਤੇ ਹੁਣ ਮੇਰੀ ਵਾਰੀ ਸੀ ਅਤੇ ਮੈਂ ਵੀ ਖਾਧੇ। ਮੈਂ ਇਹਦੇ ਨਾਲ ਹਰੀ ਮਿਰਚ ਖਾਧੀ ਕਿਉਂਕਿ ਇਹਦੇ ਵਿੱਚ ਮੈਂ ਮਿਰਚ ਨਹੀਂ ਪਾਈ ਸੀ, ਬਹੁਤ ਘੱਟ ਪਾਈ ਸੀ। ਅਗਰ ਪੂੜੇ ਤੁਹਾਨੂੰ ਵਧੀਆ ਲੱਗੇ ਹੋਣ ਤਾਂ ਤੁਸੀਂ ਵੀ ਮੇਰੀ ਰੈਸਪੀ ਟਰਾਈ ਕਰਕੇ ਜ਼ਰੂਰ ਵੇਖਿਓ ਅਤੇ ਮੈਨੂੰ ਆਪਣਾ ਫੀਡਬੈਕ ਦਿਓ। ਅਗਰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਵੀਡੀਓ ਵੇਖਣ ਵਾਸਤੇ ਧੰਨਵਾਦ ਗਾਈਜ਼।